Barnala police ਨੇ ਨਾਕੇਬੰਦੀ ਦੌਰਾਨ ਤਿੰਨ ਜਾਣਿਆਂ ਨੂੰ ਗੈਰ ਕਾਨੂੰਨੀ ਦੇਸੀ ਸ਼ਰਾਬ ਨਾਲ ਭਰੀ ਕਾਰ ਸਮੇਤ ਗ੍ਰਿਫਤਾਰ ਕੀਤਾ ਹੈ। ਦਰਅਸਲ ਇਹ ਸ਼ਰਾਬ ਇਸ ਕਾਰ ਵਿੱਚ ਹਰਿਆਣਾ ਦੇ ਜਾਖਲ ਤੋਂ ਲਿਆਂਦੀ ਗਈ ਸੀ। ਦਿਲਚਸਪ ਗੱਲ ਇਹ ਹੈ ਕਿ ਪੁਲਿਸ ਮੁਤਾਬਿਕ ਇਸ ਕਾਰ ਚੋਂ 40 ਪੇਟੀਆਂ ਦੇਸੀ ਸ਼ਰਾਬ ਦੀਆਂ ਬਰਾਮਦ ਹੋਈਆਂ ਨੇ, ਜਦਕਿ ਫੜੇ ਗਏ ਦੋਸ਼ੀਆਂ ਦਾ ਕਹਿਣਾ ਹੈ ਕਿ ਉਹਨਾਂ ਤੋਂ ਫੜੀ ਗਈ ਸ਼ਰਾਬ 50 ਪੇਟੀਆਂ ਨੇ।
ਹਰਿਆਣੇ ਦੇ ਜਾਖਲ ਤੋਂ ਸ਼ਰਾਬ ਦੇ ਲੈ ਕੇ ਆਏ ਸੀਗੇ 40 ਪੇਟੀਆਂ। ਉਹ ਏਐਸਆਈ ਟੇਕਚੰਦ ਨੇ ਉਹ ਮੁਖਬਰੀ ਮਿਲੀ ਸੀਗੀ, ਉਹਦੇ ਆਧਾਰ ਤੇ ਉਹਨਾਂ ਨੇ ਕੇਸ ਰਜਿਸਟਰ ਕਰਕੇ ਤਿੰਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਦੀ ਜਿਹੜੀ ਗੱਡੀ ਦੇ ਉਹ ਪੇਪਰ ਵੀ ਜਾਲੀ ਪਾਏ ਗਏ, ਪਤਾ ਲੱਗਿਆ ਵੀ ਜਾਲੀ ਨੇ, ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਪਹਿਲੀ ਵਾਰੀ ਗਏ ਸੀਗੇ।
ਕਿੰਨੀਆਂ ਪੇਟੀਆਂ ਸ਼ਰਾਬ ਦੀਆਂ ਸੀਗੀਆਂ?
50 ਜੀ।
ਕਿੱਥੋਂ ਲਿਆਂਦੇ, ਕਿੱਥੋਂ ਸੀ ਇਹ?
ਜਾਖਲ ਤੋਂ ਜੀ।
ਜਾਖਲ ਤੋਂ?
ਹਾਂਜੀ।
ਇਹ ਗੱਡੀ ਦੇ ਉੱਤੇ ਪੰਜਾਬ ਪੁਲਿਸ ਦਾ ਸਟicker ਕਿਵੇਂ ਲਾਇਆ ਵਾ ਤੁਸੀਂ?
ਇਹ ਹੁਣੀ ਲੈਤੀ ਸੀ, ਪਹਿਲਾਂ ਵਿੱਚ ਹੀ ਲੱਗਿਆ ਹੋਇਆ ਜੀ।
ਹੈ?
ਇਹ ਅਸੀਂ ਹੁਣੀ ਲੈਤੀ ਸੀਗੀ ਥੋੜੇ ਦਿਨ ਪਹਿਲਾਂ ਗੱਡੀ, ਇਹਦੇ ਵਿੱਚ ਪਹਿਲਾਂ ਹੀ ਲੱਗਿਆ ਹੋਇਆ ਸੀ।
ਜ਼ਿਕਰਯੋਗ ਗੱਲ ਇਹ ਹੈ ਕਿ ਜਿਸ ਕਾਰ 'ਚ ਇਹ ਸ਼ਰਾਬ ਫੜੀ ਗਈ ਹੈ, ਉਸ ਤੇ ਪੰਜਾਬ ਪੁਲਿਸ ਦਾ ਸਟਿੱਕਰ ਵੀ ਲੱਗਿਆ ਹੋਇਆ ਸੀ। ਜੇਕਰ ਦੋਸ਼ੀ ਸੱਚ ਕਹਿ ਰਿਹਾ ਹੈ ਤਾਂ ਮਾਮਲਾ ਹੁਣ ਇਹ ਵੀ ਬਣ ਗਿਆ ਹੈ ਕਿ 10 ਪੇਟੀਆਂ ਸ਼ਰਾਬ ਦੀਆਂ ਕਿੱਥੇ ਤੇ ਕਿਸਨੇ ਗਾਇਬ ਕੀਤੀਆਂ ਨੇ। ਐਸਐਸਪੀ ਨੇ ਭਰੋਸਾ ਦਿਵਾਇਆ ਹੈ ਕਿ ਮਾਮਲੇ ਦੀ ਨਿਰਪੱਖ ਜਾਂਚ ਕੀਤੀ ਜਾ ਰਹੀ ਹੈ।
40 ਪੇਟੀਆਂ ਹੀ ਬਰਾਮਦ ਹੋਈਆਂ, ਕਿਉਂਕਿ ਸਾਡੀ ਤਫਤੀਸ਼ ਅਨੁਸਾਰ ਜਿਹੜੇ ਮੌਕੇ 'ਤੇ ਏਐਸਆਈ ਸਾਹਿਬ ਸੀਗੇ, ਉਹਨਾਂ ਨੇ ਦੋਸ਼ੀ ਕੋਲੋਂ 40 ਪੇਟੀਆਂ ਸ਼ਰਾਬ ਹੀ ਬਰਾਮਦ ਕੀਤੀ ਹੈ।
50 ਪੇਟੀਆਂ ਨਹੀਂ ਫਿਰ?
ਨਹੀਂ।
ਆਰੋਪੀ ਫਿਰ ਝੂਠ ਬੋਲਦੇ ਜੀ?
ਇਹਦੇ ਬਾਰੇ 'ਚ ਤਫਤੀਸ਼ ਦੌਰਾਨ ਪਤਾ ਕੀਤਾ ਜਾਏਗਾ।
Bureau report, Spokesman TV.